ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjabi Tadka ਪੀਵੀ ਤੀਹ ਤੇ ਫੇਸਬੁੱਕ ਪੇਜ ਸ਼ਮਿੰਦਰ ਸਿੰਘ। ਅੱਜ ਤੁਹਾਨੂੰ ਗ- ਸਰਦੀਆਂ ਦਾ ਲਾਜਵਾਬ ਤੋਹਫਾ ਬਣਾ ਕੇ ਦਿਖਾਉਣੇ ਆ। ਇਹ ਆਪਾਂ ਗੁੜ ਵਾਲੀਆਂ ਪਿੰਨੀਆਂ ਬਣਾਵਾਂਗੇ। ਇਹਦੇ ਵਿੱਚ ਲਈ ਆਪਾਂ ਇੱਕ ਬਾਟੀ ਆਟੇ ਦੀ, ਢਾਈ ਸੌ ਗ੍ਰਾਮ ਘਿਓ, ਇੰਨਾ ਹੀ ਗੁੜ ਲਿਆ ਤੇ ਡਰਾਈ ਫਰੂਟ ਲਏ ਆ, ਬਦਾਮ ਤੇ ਕਾਜੂ ਆ ਜੋ ਆਪਾਂ ਦੜ ਫੜ ਕਰ ਲਿਆ। ਤੇ ਚਲੋ ਆਪਾਂ ਗੈਸ ਕਰਦੇ ਹਾਂ ਔਨ, ਬਣਾਉਣੇ ਆਪਾਂ ਸਰਦੀਆਂ ਦਾ ਤੋਹਫਾ। ਇਹ ਸਰਦੀਆਂ ਹੁਣ ਜਾਂਦੀਆਂ ਹੀ ਆ, ਲਾਸਟ ਵਾਰੀ ਆ, ਤੇ ਜਾਂਦੇ ਜਾਂਦੇ ਆਪਾਂ ਸਰਦੀਆਂ ਦਾ ਤੋਹਫਾ ਪਿੰਨੀਆਂ ਗੁੜ ਵਾਲੀਆਂ ਬਣਾ ਕੇ ਤੁਹਾਨੂੰ ਦਿਖਾਉਣੇ ਆ। ਆਪਾਂ ਘਿਓ ਪਾ ਲਿਆ, ਕਟੋਰੀ ਹੈ ਘਿਓ ਦੀ ਦੀ ਮੰਨ ਕੇ ਚੱਲ ਦੋ ਸੌ ਗ੍ਰਾਮ ਢਾਈ ਸੌ ਗ੍ਰਾਮ ਦੇ ਲਗਭਗ ਘਿਓ ਹੈ। ਘਿਓ ਨੂੰ ਆਪਾਂ ਕਰਾਂਗੇ ਗਰਮ। ਜਿੰਨਾ ਚਿਰ ਘਿਓ ਗਰਮ ਹੁੰਦਾ ਤੇ ਉਨਾ ਚਿਰ। ਲਓ ਜੀ, ਆਪਣਾ ਘਿਓ ਹੋ ਗਿਆ ਗਰਮ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਆਟਾ ਤੇ ਇਹਨੂੰ ਭੁੰਨਾਂਗੇ ਆਟੇ ਨੂੰ ਚੰਗੀ ਤਰ੍ਹਾਂ। ਲੋ ਜੀ ਦੋਸਤੋ, ਇਹਨੂੰ ਆਪਾਂ ਆਟੇ ਨੂੰ ਬਰਾਊਨ ਹੋਣ ਤੱਕ ਪੂਰਾ ਤਰ੍ਹਾਂ ਭੁੰਨਣਾ। ਆਟੇ ਨੂੰ ਪੂਰੀ ਖੁਸ਼ਬੂ ਆਉਣ ਲੱਗ ਪਈ ਆਟੇ 'ਚ, ਉਦੋਂ ਤੱਕ ਇਹਨੂੰ ਹਲਕੀ ਲੋ ਫਲੇਮ ਤੇ ਭੁੰਨਣਾ। ਉਸ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਦੱਬ ਕੇ, ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਤਾਂ ਕਿ ਸਾਡੀ ਨਵੀਂ ਵੀਡੀਓ ਤੁਹਾਨੂੰ ਮਿਲ ਸਕੇ ਜਲਦੀ ਤੋਂ ਜਲਦੀ। ਲੋ ਜੀ, ਆਪਣਾ ਆਟਾ ਬਿਲਕੁਲ ਭੁੱਜ ਗਿਆ, ਘਿਓ ਛੱਡ ਗਿਆ, ਤੇ ਹੁਣ ਇਹਨੂੰ ਆਪਾਂ ਕੱਢਾਂਗੇ ਬਾਹਰ, ਤੇ ਇਸ ਭਾਂਡੇ 'ਚ ਕੱਢ ਲਾਂਗੇ ਇਹਨੂੰ। ਲੋ ਜੀ, ਹੁਣ ਆਪਾਂ ਗੁੜ ਦੀ ਬਣਾਵਾਂਗੇ। ਥੋੜਾ ਜਿਹਾ ਇਹਨੂੰ ਕਰਾਂਗੇ, ਦੋ ਕੁ ਚਮਚੇ ਚ ਪਾਣੀ ਦੇ ਪਾ ਲਾਂਗੇ ਗੁੜ 'ਚ। ਆਪਾਂ ਬਾਹਲੀ ਚਾਸ਼ਨੀ ਨਹੀਂ ਬਣਾਉਣੀ ਇਹਦੀ, ਤੇ ਫਿਰ ਚਾਸ਼ਨੀ ਨਾਲ ਨਾ ਗੁੜ ਮੁੜ ਕੇ ਲੇਸ ਜੀ ਬਣ ਜੂਗੀ। ਬਸ ਆਪਾਂ ਗਰਮ ਹੀ ਕਰਨਾ ਇਕੱਲਾ ਇਹਨੂੰ, ਗੁੜ ਨੂੰ। ਲੋ ਜੀ, ਆਪਣਾ ਗੁੜ ਪੂਰਾ ਪਕੜ ਕੇ ਤਿਆਰ ਹੋ ਗਿਆ। ਬਾਹਲੀ ਚਾਸ਼ਨੀ ਨਹੀਂ ਬਣਾਉਣੀ ਆਪਾਂ, ਬਸ ਐਂ ਜੀ ਰੱਖਣਾ ਗੁੜ ਇਹ। ਤੇ ਹੁਣ ਇਹਦੇ ਵਿੱਚ ਆਪਾਂ ਲਾਵਾਂਗੇ ਸਾਰਾ ਸਮਾਨ ਤੇ ਆਪਾਂ ਗੈਸ ਬੰਦ ਕਰ ਲਿਆ। ਚਲੋ ਜੀ, ਚਲੋ ਜੀ, ਤੇ ਵਿੱਚ ਆਪਾਂ ਡਰਾਈ ਫਰੂਟ ਰੱਖੇ ਜਿਹੜੇ ਬਦਾਮ ਤੇ ਕਾਜੂ ਤੇ ਕਿਸ਼ਮਿਸ਼ ਹੈ, ਇਹਨੂੰ ਵੀ ਪਾ ਦਾਂਗੇ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਰਲਾਵਾਂਗੇ ਸਾਰੇ ਕੁਝ ਨੂੰ। ਲੋ ਜੀ, ਆਪਣਾ ਪੂਰਾ ਚੰਗੀ ਤਰ੍ਹਾਂ ਰਲ ਗਿਆ ਇਹ ਸਾਰਾ ਕੁਝ ਰਲਾ ਲਿਆ ਆਪਾਂ ਵਿੱਚ। ਹੁਣ ਆਪਾਂ ਦਸ ਤੋਂ ਪੰਦਰਾਂ ਮਿੰਟ ਇਹ ਠੰਡੇ ਹੋਣ ਦੀ ਵੇਟ ਕਰਾਂਗੇ ਤੇ ਫਿਰ ਆਪਾਂ ਇਸ ਦੀਆਂ ਗੁੜ ਵਾਲੀਆਂ ਪਿੰਨੀਆਂ ਬਣਾਵਾਂਗੇ ਜੋ ਬਹੁਤ ਹੀ ਸਵਾਦਿਸ਼ਟ ਹੋਣਗੀਆਂ। ਦਸ ਪੰਦਰਾਂ ਮਿੰਟ ਆਪਾਂ ਵੇਟ ਕਰਦੇ ਹਾਂ, ਠੰਡਾ ਹੋ ਜੇ, ਫਿਰ ਆਪਾਂ ਪਿੰਨੀਆਂ ਬਣਾ ਕੇ ਤੁਹਾਨੂੰ ਦਿਖਾਵਾਂਗੇ। ਬਿਲਕੁਲ ਠਰ ਗਿਆ ਤੇ ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟਦੇ ਹਾਂ ਗੋਲ ਗੋਲ, ਜੋ ਵਧੀਆ ਬਣਨਗੀਆਂ। ਲਓ ਜੀ, ਆਪਣੀਆਂ ਪਿੰਨੀਆਂ ਬਣ ਕੇ ਰੈਡੀ ਹੋ ਗਈਆਂ ਤੇ ਆਪਾਂ ਤੁਹਾਨੂੰ ਇਹਦਾ ਖਾ ਕੇ ਸਵਾਦ ਦੱਸਦੇ ਹਾਂ।
ਬਹੁਤ ਹੀ ਸਵਾਦ ਬਣੀਆਂ, ਘਰੇ ਬਣਾ ਕੇ ਖਾਓ, ਨਾਲੇ ਬੱਚਿਆਂ ਨੂੰ ਖਵਾਓ। ਸਾਡੇ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਦੱਬ ਕੇ ਕਲਿੱਕ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਨੂੰ ਜਲਦੀ ਤੋਂ ਜਲਦੀ ਸਾਡੀ ਮਿਲ ਸਕੇ। ਧੰਨਵਾਦ ਦੋਸਤੋ।